ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦੇ ਵੱਲੋਂ ਹੁਕਮ ਲਾਇਆ ਗਿਆ ਸੀ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਇਤਿਹਾਸ ਦੇ ਵਿੱਚੋਂ ਸੰਗਤਾਂ ਦੇ ਨਾਲ ਕਵਿਸ਼ਰੀ ਰਾਏ ਸਾਂਝ ਪਾਈ ਜਾਵੇ। ਇਤਿਹਾਸ ਦੇ ਪੰਨੇ ਦੱਸਦੇ ਹਨ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜੋ ਬੜੇ ਕ੍ਰਾਂਤੀਕਾਰੀ ਸਤਿਗੁਰੂ ਸਨ, ਜਿਨ੍ਹਾਂ ਨੇ ਆ ਕੇ ਯੁੱਗ ਹੀ ਪਲਟ ਦਿੱਤਾ, ਵਿੱਦਿਆ ਪੜ੍ਹਾਈ ਅਤੇ ਬਾਣੀ ਦੇ ਨਾਲ ਨਾਮ ਦੇ ਨਾਲ ਜੁੜਿਆ। ਆਓ ਕਵਿਸ਼ਰੀ ਜਥਾ ਭਾਈ ਕੁਲਦੀਪ ਸਿੰਘ ਕੋਹਿਨੂਰ ਤਰਨਤਾਰਨ ਵਾਲੇ, ਨਾਲ ਦੇ ਸਾਥੀ ਭਾਈ ਜਸਵੰਤ ਸਿੰਘ ਪੰਨੂ ਪਿੰਡ ਬਸਿੱਤਰਪੁਰ ਵਾਲੇ, ਨਾਲ ਦੇ ਦੂਸਰੇ ਸਾਥੀ ਭਾਈ ਪਰਮਜੀਤ ਸਿੰਘ ਕੰਗ ਪਿੰਡ ਕੰਗ ਸਾਹਿਬ ਰਾਏ ਵਾਲੇ ਸੰਗਤਾਂ ਦੀ ਸੇਵਾ ਦੇ ਵਿੱਚ ਇੱਕ ਛੰਦ ਪੇਸ਼ ਕਰ ਰਹੇ ਹਾਂ। ਕਵਿਤਾ ਦੇ ਬੋਲ ਹਨ, ਕ੍ਰਾਂਤੀਕਾਰੀ ਸੂਰਮਾ ਸਤਿਗੁਰੂ ਜੀ ਰਵਿਦਾਸ। ਕਵਿਸ਼ਰੀ ਜਥਾ ਹੈ ਇੰਜ ਬੇਨਤੀ ਕਰ ਰਿਹਾ ਹੈ।
ਓ ਛੂਆ ਛਾਤ ਦਾ ਬੀਜ ਤਾਂ ਪੰਡਤ ਲੋਕਾਂ ਯਾਰ, ਇਸ ਗੱਲ ਤੋਂ ਪੈ ਗਿਆ ਕਈ ਧਰਮਾਂ ਵਿੱਚ ਵੈਰ।
ਦੱਬੇ ਕੁਚਲੇ ਲੋਕ ਸੀ, ਭੋਗ ਰਹੇ ਸੰਤਾਪ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਰਵਿਦਾਸ ਗੁਰੂ ਮਹਾਰਾਜ ਨੇ ਵਿੱਦਿਆ ਲਈ ਪੜ੍ਹਾ, ਉਸ ਸੱਚੇ ਭਗਵਾਨ ਦਾ ਦਿੱਤਾ ਨਾਮ ਜਪਾ।
ਓ ਛੱਡੋ ਪੱਥਰ ਪੂਜਣੇ, ਜਪ ਲੋ ਸਾਸ ਗਰਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਊਚ ਨੀਚ ਸਭ ਏਕ ਹੋ ਹੋ, ਊਚ ਨੀਚ ਸਭ ਏਕ ਹੈ, ਇੱਕੋ ਅੱਲਾ ਰੱਬ, ਦਾਤਾ ਸਭਨਾ ਜੀਆਂ ਦਾ ਹਿਰਦੇ ਵਿੱਚੋਂ ਲੱਭ।
ਉਹ ਸਿੱਧੀ ਜੋੜ ਲਓ ਤਾਰ ਨੂੰ, ਕਹੀ ਗੱਲ ਤੇ ਬਾਤ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਉਹ ਜਿਹੜੇ ਭਟਕੇ ਲੋਕ ਸੀ ਚੱਲਣ ਪੁੱਠੇ ਰਾਹ, ਸਤਿਗੁਰ ਰਵਿਦਾਸ ਜੀ ਸੱਚੀ ਦੇਣ ਸਲਾਹ।
ਉਹ ਕਹਿੰਦੇ ਬੜੇ ਪ੍ਰੇਮ ਨਾਲ ਉਹ ਬਿਠਾਉਂਦੇ ਪਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਬਈ ਸੋਭਾ ਉਸ ਨਿਰੰਕਾਰ ਦੀ, ਹੋ ਹੋ ਸੋਭਾ ਉਸ ਨਿਰੰਕਾਰ ਦੀ, ਬਾਣੀ ਨਾਲ ਪਿਆਰ। ਸ਼ਬਦ ਗੁਰੂ ਅਵਤਾਰ ਹੈ, ਬਾਣੀ ਹੀ ਨਿਰੰਕਾਰ।
ਹੋ ਅੱਲਾ ਗੋਡ ਤੇ ਵਾਹਿਗੁਰੂ, ਅੱਲਾ ਗੋਡ ਤੇ ਵਾਹਿਗੁਰੂ, ਇੱਕੋ ਨਾਮ ਦਾ ਜਾਪ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਬਈ ਛੱਡ ਦੋ ਨਫ਼ਰਤ ਵਾਲੀਆਂ, ਕਰ ਲੋ ਪ੍ਰੇਮ ਪਿਆਰ। ਮਿਲ ਜਾਂਦਾ ਪਰਮਾਤਮਾ ਜਿਸ ਦੇ ਨੇਕ ਵਿਚਾਰ।
ਜਿਸ ਦਾ ਕੁਦਰਤ ਵਿੱਚ ਹੈ ਘਟ ਘਟ ਉਸ ਦਾ ਵਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਬਈ ਕਲਮ ਨਿਮਾਣੀ ਆਖਦੀ, ਹੋ ਹੋ ਕਲਮ ਨਿਮਾਣੀ ਆਖਦੀ, ਸੋਭਾ ਲਿਖੀ ਬੇਅੰਤ। ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਭਗਤ ਤੇ ਸੰਤ।
ਹੋਵੇ ਕਾਰਜ ਰਾਸ ਮੇ ਨੀਤ ਹੋਵੇ ਜੇ ਸਾਫ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਉਹ ਪਿੰਡ ਵਸੇ ਸਰਪੁਰ ਤੋਂ ਸਾਖੀ ਹੈ ਜਸਵੰਤ। ਪਰਮਜੀਤ ਸਿੰਘ ਕੰਗ ਵੀ ਬੰਦਾ ਬਹੁਤ ਗੁਣਵੰਤ।
ਕੁਲਦੀਪ ਸਿੰਘ ਕੋਹਿਨੂਰ ਦਾ ਤਰਨ ਤਾਰਨ ਵਿੱਚ ਵਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।
ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ, ਕ੍ਰਾਂਤੀਕਾਰੀ ਸੂਰਮਾ ਸਤਿਗੁਰ ਜੀ ਰਵਿਦਾਸ।